Mahakumbh ਦੇ ਵਿੱਚ ਮਚੀ ਭਗਦੜ, ਭਗਦੜ ਦੇ ਵਿੱਚ 2 ਦਰਜਨ ਤੋਂ ਵੱਧ ਲੋਕਾਂ ਦੀ ਗਈ ਜਾਨ ਤੇ ਗਿਣਤੀ ਹੋਰ ਵੱਧ ਸਕਦੀ ਹੈ। ਯੂਪੀ ਦੇ ਪ੍ਰਾਯਗਰਾਜ ਦੇ ਵਿੱਚ ਇਤਿਹਾਸਕ Mahakumbh ਚੱਲ ਰਿਹਾ ਹੈ ਤੇ ਉਸ ਇਤਿਹਾਸਕ Mahakumbh ਦੇ ਵਿੱਚ ਹਰ ਰੋਜ਼ ਔਸਤਨ 1.5-2 ਕਰੋੜ ਲੋਕ ਇਸ਼ਨਾਨ ਕਰ ਰਹੇ ਨੇ, ਪਰ ਜਿਸ ਦਿਨ ਪ੍ਰਮੁੱਖ ਇਸ਼ਨਾਨ ਹੁੰਦੇ ਨੇ ਉਸ ਦਿਨ ਗਿਣਤੀ ਇਹ 3-3 ਕਰੋੜ ਤੱਕ ਅੱਪੜ ਜਾਂਦੀ ਹੈ। ਅੱਜ ਜਦੋਂ ਪ੍ਰਾਯਗਰਾਜ ਦੇ Mahakumbh ਦੇ ਮੌਕੇ ਤੇ ਇਸ ਮੰਦਭਾਗੀ ਖਬਰ ਸਾਹਮਣੇ ਆਈ, ਤਦ ਪਤਾ ਲੱਗਾ ਕਿ ਉਸ ਮੌਕੇ ਪ੍ਰਾਯਗਰਾਜ ਦੇ ਉਸ ਖੇਤਰ ਦੇ ਵਿੱਚ ਜਿੱਥੇ Mahakumbh ਆਯੋਜਿਤ ਹੋ ਰਿਹਾ, ਸੰਗਮ ਤੇ ਜਿੱਥੇ ਲੋਕ ਇਸ਼ਨਾਨ ਕਰਨ ਲਈ ਜਾ ਰਹੇ ਨੇ, ਉਸ ਖੇਤਰ ਦੇ ਵਿੱਚ 9 ਕਰੋੜ ਤੋਂ ਵੱਧ ਸ਼ਰਧਾਲੂ ਪਹੁੰਚੇ ਹੋਏ।